ਆਪਾਂ ਇਸ ਲੜਕੀ ਦਾ ਕਿਡਨੈਪ ਜਾਂ ਇਹ ਚੀਜ਼ਾਂ ਉਹਨਾਂ ਦੇ ਮਨ ਦੇ ਵਿੱਚ ਆਈਆਂ। ਤੇ ਅਸੀਂ ਮੇਨ ਰੋਡ ਤੋਂ ਆਟੋ ਲੈਣਾ ਸੀ, ਪਰ ਹੋਇਆ ਕੀ ਕਿ ਇੱਕ ਆਟੋ ਪਹਿਲਾਂ ਤੋਂ ਹੀ ਘਰ ਦੇ ਸਾਹਮਣੇ ਖੜਾ ਹੋਇਆ ਸੀ, ਜਿਵੇਂ ਕਿ ਮੇਰਾ ਇੰਤਜ਼ਾਰ ਹੀ ਕਰ ਰਿਹਾ ਹੁੰਦਾ। ਤਾਂ ਮਤਲਬ ਮੈਂ ਤਾਂ ਬਹੁਤ ਖੁਸ਼ ਹੋਈ, ਉਹ ਵੀ ਖੁਸ਼ ਹੋਏ ਕਿ ਚਲੋ ਆਪਾਂ ਨੂੰ ਖੁਸ਼ੀ ਹੁੰਦੀ ਹੈ ਕਿ ਆਪਾਂ ਨੂੰ ਚੱਲ ਕੇ ਨਹੀਂ ਜਾਣਾ ਪਿਆ, ਆਟੋ ਘਰ ਦੇ ਸਾਹਮਣੇ ਹੀ ਮਿਲ ਗਿਆ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਰੇਲਵੇ ਸਟੇਸ਼ਨ ਜਾਓਗੇ? ਉਹਨਾਂ ਨੇ ਕਿਹਾ ਹਾਂ ਮੈਂ ਜਾਊਂਗਾ। ਠੀਕ ਹੈ, ਨਾਰਮਲ ਗੱਲ ਹੋਈ ਤਾਂ ਮੈਂ ਆਟੋ ਦੇ ਵਿੱਚ ਬੈਠ ਗਈ। ਤਾਂ ਆਟੋ ਕੀ ਹੋਇਆ ਕਿ ਪਿੱਛੇ ਗਲੀਆਂ ਦੇ ਵਿੱਚੋਂ ਹੁੰਦਾ ਹੁੰਦਾ ਜਾਣ ਲੱਗ ਗਿਆ। ਮੈਂ ਕਿਹਾ ਅੰਕਲ ਤੁਸੀਂ ਮੇਨ ਰੋਡ ਵੱਲੋਂ ਜਾਓ ਨਾ। ਤਾਂ ਉਹ ਕਹਿੰਦੇ ਕਿ ਕਈ ਵਾਰ ਇੱਥੇ ਸਵੇਰੇ ਭੀੜ ਵੀ ਹੁੰਦੀ ਹੈ, ਆਪਾਂ ਪਿੱਛੋਂ ਪਿੱਛੋਂ ਗਲੀਆਂ ਚੋਂ ਨਿਕਲ ਜਾਵਾਂਗੇ। ਅ, ਅਸਲ ਦੇ ਵਿੱਚ ਉਹ ਕੀ ਸੀ, ਉਹ ਬਚਣਾ ਚਾਹੁੰਦਾ ਸੀ ਯੂਨੀਵਰਸਿਟੀ ਦੇ ਮੇਨ ਗੇਟ ਤੇ ਜੋ ਸੀਸੀਟੀਵੀ ਕੈਮਰਾ ਲੱਗੇ ਹੁੰਦੇ ਨੇ। ਤਾਂ ਮੈਂ ਉਹਨਾਂ ਨੂੰ ਕੁਐਸਚਨ ਕੀਤਾ, ਮੈਂ ਕਿਹਾ ਅੰਕਲ ਆਪਾਂ ਤਾਂ ਰੇਲਵੇ ਸਟੇਸ਼ਨ ਤਾਂ ਬਿਲਕੁਲ ਸਿੱਧਾ ਸਿੱਧਾ ਪਟਿਆਲੇ ਦਾ, ਤਾਂ ਆਪਾਂ ਇੱਧਰ ਕਿਉਂ ਟਰਨ ਕਰ ਰਹੇ ਹਾਂ? ਉਹ ਖੂਨ ਇੰਨਾ ਕੁ ਨਿਕਲਿਆ ਕਿ ਮੈਂ ਦੱਸ ਨਹੀਂ ਸਕਦੀ ਕਿ ਜਦੋਂ ਅਚਾਨਕ ਹੀ ਆਪਣੇ ਨਾਲ ਇੱਕੋ ਦਮ ਹੀ ਐਸੀ ਚੀਜ਼ ਹੋ ਜਾਏ ਜੋ ਆਪਾਂ ਕਦੀ ਸੋਚੀ ਨਹੀਂ ਹੁੰਦੀ। ਪੇਚਕਸ ਲੱਗਿਆ, ਮਤਲਬ ਮੈਨੂੰ ਨਹੀਂ ਪਤਾ ਸੀ ਉਹ ਪੇਚਕਸ ਹੈ, ਪਰ ਇੰਨਾ ਪਤਾ ਸੀ ਕਿ ਕੁਝ ਬਹੁਤ ਤਿੱਖਾ ਕਿਸੇ ਨੇ ਮੇਰੇ ਸਿਰ ਦੇ ਪਿੱਛੇ ਮਾਰਿਆ ਸੀ। ਤਾਂ ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਮੈਂ ਨਾ ਤੈਨੂੰ ਛੱਡੂੰਗੀ ਨਹੀਂ, ਮੈਂ ਪੁਲਿਸ 'ਚ ਦੱਸੂੰਗੀ, ਕਿਉਂਕਿ ਤੂੰ ਮੈਨੂੰ ਬਿਨਾਂ ਗਲਤੀ ਤੋਂ ਨਹੀਂ ਮਾਰ ਸਕਦਾ, ਮੈਂ ਤੈਨੂੰ ਬਿਲਕੁਲ ਨਹੀਂ ਛੱਡੂੰਗੀ। ਹੁਣ ਕਹਿੰਦੇ ਨਾ ਕਿ ਹਿੰਮਤ ਹੁੰਦੀ ਹੈ, ਉਹ ਸਾਹਮਣੇ ਵਾਲੇ ਨੂੰ ਥੋੜ੍ਹਾ ਡਰਾ ਵੀ ਦਿੰਦੀ ਹੈ। ਤੇ ਮੈਂ ਇੰਨੀ ਹਿੰਮਤ ਨਾਲ ਬੋਲ ਰਹੀ ਸੀ ਕਿ ਉਹਦੇ ਮਨ 'ਚ ਇਹ ਚੀਜ਼ ਆ ਗਈ, ਮੇਰੀ ਉਸ ਹਿੰਮਤ ਨੇ ਉਹਨੂੰ ਇੰਨਾ ਡਰਾਤਾ ਕਿ ਉਹਦੇ ਮਨ 'ਚ ਇਹ ਚੀਜ਼ ਆ ਗਈ ਕਿ ਅਗਰ ਮੈਂ ਇਸ ਲੜਕੀ ਨੂੰ ਜ਼ਿੰਦਾ ਛੱਡਤਾ ਨਾ ਤਾਂ ਇਹ ਪੱਕਾ ਮੈਨੂੰ ਨਹੀਂ ਛੱਡੂਗੀ। ਤਾਂ ਮੈਂ ਉਹਦੇ ਥੱਪੜ ਵੀ ਮਾਰਤਾ। ਜਦੋਂ ਹੁਣ ਐਵੇਂ ਦਾ ਕਿਲਰ ਹੁੰਦਾ ਨਾ, ਜਦੋਂ ਆਪਾਂ ਉਹਨੂੰ ਥੱਪੜ ਮਾਰ ਦਈਏ ਕੁਛ, ਉਹਦੇ ਉਹਨੂੰ ਹੋਰ ਗੁੱਸਾ ਆ ਜਾਂਦਾ ਹੈ। ਉਹ ਹੋਰ ਗੁੱਸਾ 'ਚ ਆ ਗਿਆ ਕਿ ਇੱਕ ਲੜਕੀ ਹੋ ਕੇ ਐਵੇਂ ਕਿਵੇਂ ਕਰ ਸਕਦੀ ਹੈ। ਪਰ ਮੇਰੇ ਮਨ 'ਚ ਇਹ ਸੀ ਇੱਕ ਵਾਰੀ ਮੈਂ ਪੁਲਿਸ ਨੂੰ ਇਹਦਾ ਹੁਲੀਆ ਦੱਸਣਾ ਹੈ, ਕਿਉਂਕਿ ਅੱਜ ਇਹ ਮੇਰੇ ਨਾਲ ਕਰ ਰਿਹਾ ਨਾ, ਇਹ ਕਿਸੇ ਹੋਰ ਨਾਲ ਵੀ ਕਰੂਗਾ। ਔਰ ਅਗਰ ਇਹ ਫੜਿਆ ਗਿਆ ਤਾਂ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੋਈ ਅਗਰ ਕਿਸੇ ਕੁੜੀ ਨਾਲ ਐਵੇਂ ਦਾ ਕਰਨ ਬਾਰੇ ਸੋਚੂਗਾ ਨਾ, ਤਾਂ ਉਹਦੇ ਇੱਕ ਵਾਰ ਦਿਮਾਗ 'ਚ ਆਊਗੀ ਕਿ ਅਗਰ ਉਹ ਲੜਕੀ ਮਨਪ੍ਰੀਤ ਵਰਗੀ ਹਿੰਮਤ ਵਾਲੀ ਹੋਈ ਤਾਂ ਉਹ ਫੜਵਾ ਵੀ ਦਊਗੀ ਪੁਲਿਸ। ਤਾਂ ਇੱਕੋ ਦਮ ਕੀ ਹੋਇਆ, ਮੈਨੂੰ ਇੰਨਾ ਪਤਾ ਲੱਗਿਆ ਕਿ ਦੋ ਲੋਕ ਮੋਟਰਸਾਈਕਲ ਤੇ ਰੁਕੇ ਜ਼ਰੂਰ ਨੇ ਔਰ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਉਹ ਕੀ ਹੋ ਗਿਆ। ਫਿਰ ਇੱਕ ਬੰਦੇ ਨੇ ਇਹ ਗੱਲ ਕਹੀ ਕਿ ਕੋਈ ਅਮਲੀ ਹੈ, ਰਾਤ ਨੂੰ ਪੀ ਪੂ ਕੇ ਟਰੱਕ ਥੱਲੇ ਆ ਗਿਆ, ਤੇ ਮੈਨੂੰ ਉਹਨਾਂ ਨੇ ਨਹੀਂ ਚੱਕਿਆ। ਤਾਂ ਫਿਰ ਮੈਂ ਹਿੰਮਤ ਰੱਖੀ ਔਰ ਮੈਂ ਰਿੜਨਾ ਸ਼ੁਰੂ ਕੀਤਾ, ਕਿਉਂਕਿ ਮੇਰੇ 'ਚ ਇੱਕ ਹਿੰਮਤ ਸੀ ਕਿ ਮੈਂ ਨਾ ਅਗਰ ਮੈਂ ਇੱਥੇ ਪਈ ਰਹੀ ਨਾ ਤਾਂ ਵੱਧ ਤੋਂ ਵੱਧ ਘੰਟੇ 'ਚ ਮੇਰਾ ਅੰਤ ਹੋ ਜੂ। ਮੈਨੂੰ ਕਿਸੇ ਨੇ ਨਹੀਂ ਚੱਕਿਆ। ਮੈਂ ਰਿੜਨਾ ਸ਼ੁਰੂ ਕੀਤਾ ਔਰ ਲਗਭਗ ਇੱਕ ਡੇਢ ਕਿਲੋਮੀਟਰ ਰਿੜਨ ਤੋਂ ਬਾਅਦ ਬੱਚੀਆਂ ਮੈਨੂੰ ਖੇਡਦੀਆਂ ਦਿਖੀਆਂ, ਹੈ ਨਾ। ਤਾਂ ਉਹਨਾਂ ਬੱਚਿਆਂ ਨੂੰ ਉਹਨਾਂ ਬੱਚਿਆਂ ਨੂੰ ਪਤਾ ਚੱਲਿਆ ਕਿ ਉਹ ਇੱਕ ਲੜਕੀ ਹੈ, ਉਹਦੇ ਵਾਲ ਵੀ ਨੇ, ਇਹ ਉਹ ਲੜਕੀ ਹੈ ਜਿਹਦੀ, ਕਿਉਂਕਿ ਉਹ ਘਰ ਇੱਕ ਡੇਢ ਕਿਲੋਮੀਟਰ ਦੂਰ ਸੀ, ਇਹ ਸ਼ਾਇਦ ਉਹ ਲੜਕੀ ਹੈ ਜਿਹਦੀਆਂ ਆਪਾਂ ਨੂੰ ਸਵੇਰੇ ਚੀਕਾਂ ਦੀਆਂ ਆਵਾਜ਼ਾਂ ਆਈਆਂ ਸੀ ਉਸ ਸਾਈਡ ਤੋਂ ਖੇਤਾਂ 'ਚ।
ਇਹ ਅਗਲੇ ਦਿਨ ਪਰਨੀਤ ਕੌਰ ਜੀ, ਜੋ ਕੈਪਟਨ ਅਮਰਿੰਦਰ ਸਿੰਘ ਜੀ ਦੇ ਵਾਈਫ ਹੈ ਨਾ, ਮਹਾਰਾਣੀ ਪਰਨੀਤ ਕੌਰ ਜੀ, ਉਹ ਮੈਨੂੰ ਮਿਲਣ ਜਦੋਂ ਆਏ ਤਾਂ ਉਹਨਾਂ ਨੂੰ ਵੀ ਮੈਂ ਇੱਕ ਹੀ ਗੱਲ ਕਹੀ ਕਿ ਮੈਮ, ਮੈਂ ਨਾ ਸਕੈਚ ਬਣਵਾਉਣਾ, ਮੈਨੂੰ ਉਹਦੀ ਸ਼ਕਲ ਯਾਦ ਹੈ। ਪੁਲਿਸ ਵਾਲਿਆਂ ਨੇ ਉਹ ਤਿੰਨ ਬੰਦਿਆਂ ਨੂੰ ਲੱਭ ਲਿਆ ਜਿਹੜੇ ਉਹ ਸਕੈਚ ਵਰਗੇ ਲੱਗਦੇ ਸੀ। ਤਾਂ ਰਾਤ ਨੂੰ ਜਦੋਂ ਮੈਨੂੰ ਕਿਹਾ ਗਿਆ ਕਿ ਆਪਾਂ ਇਹਨਾਂ ਤਿੰਨਾਂ ਚੋਂ ਪਹਿਚਾਨਣਾ ਹੈ, ਹਨਾ, ਤਾਂ ਜਦੋਂ ਉਹ ਤਿੰਨੋਂ ਮੇਰੇ ਸਾਹਮਣੇ ਆਏ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਮੈਨੂੰ ਵੀ ਉਹ ਸੇਮ ਲੱਗੇ ਪਹਿਲਾਂ ਤਾਂ, ਕਿਉਂਕਿ ਉਹ ਸਕੈਚ ਮੈਂ ਬਣਵਾਇਆ ਹੋਇਆ ਸੀ ਔਰ ਤਿੰਨੋਂ ਉਹਦੇ ਨਾਲ ਮਿਲ ਰਹੇ ਸੀ ਕਿਤੇ ਨਾ ਕਿਤੇ। ਪਰ ਮੈਨੂੰ ਇੱਕ ਚੀਜ਼ ਯਾਦ ਸੀ ਕਿ ਜਿਹਨੇ ਮੈਨੂੰ ਮਾਰਿਆ ਨਾ, ਉਹਦੇ ਪੇਟ 'ਤੇ ਮੈਂ ਜ਼ਖਮ ਕੀਤਾ ਸੀ ਪੈਨਸਿਲ ਹੀਲ ਮਾਰ ਕੇ। ਤਾਂ ਮੈਂ ਜੋ ਐਸ ਐਸ ਪੀ ਮਾਨ ਸਰ ਸੀ, ਮੈਂ ਉਹਨਾਂ ਨੂੰ ਕਿਹਾ ਕਿ ਇਹਨਾਂ ਦੀ ਟੀ-ਸ਼ਰਟ 'ਤੇ ਬਨੈਣਾ ਨਾ ਉਤਰਵਾ ਦਿਓ ਇਹਨਾਂ ਦੀਆਂ, ਤੇ ਕਿਉਂਕਿ ਉਹਨੂੰ ਮੈਂ ਵੀ ਮਾਰਿਆ, ਉਹਦੇ ਪੇਟ 'ਤੇ ਜ਼ਖਮ ਹੋਊਗਾ, ਮੈਂ ਪੈਨਸਿਲ ਹੀਲ ਮਾਰੀ ਸੀ ਉਹਦੇ। ਤਾਂ ਜਦੋਂ ਉਤਰਵਾਇਆ, ਇੱਕ ਦੇ ਉਸੀ ਜਗ੍ਹਾ 'ਤੇ ਜ਼ਖਮ ਮਿਲ ਗਿਆ।
ਤੁਸੀਂ ਅਕਸਰ ਅੱਜ ਵੀ ਕਈ ਘਰਾਂ ਦੇ ਵਿੱਚ ਇਹ ਗੱਲ ਕਹਿੰਦੇ ਸੁਣਿਆ ਹੋਣਾ ਸਿਆਣਿਆਂ ਨੂੰ ਜਾਂ ਵੱਡਿਆਂ ਨੂੰ ਕਿ ਦੇਰ ਰਾਤ ਧੀਆਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ, ਪੰਜਾਬ ਅਜੇ ਵੀ ਸੁਰੱਖਿਅਤ ਨਹੀਂ ਹੈਗਾ, ਕੋਈ ਵੀ ਘਟਨਾ ਕਿਤੇ ਵੀ ਵਾਪਰ ਸਕਦੀ ਹੈ। ਪਰ ਅੱਜ ਜਿਸ ਘਟਨਾ ਦਾ ਜ਼ਿਕਰ ਅਸੀਂ ਕਰਨ ਜਾ ਰਹੇ ਹਾਂ, ਉਹ ਘਟਨਾ ਇੱਕ ਪੰਜਾਬ ਦੀ ਧੀ ਦੇ ਨਾਲ ਦੇਰ ਰਾਤ ਨਹੀਂ ਬਲਕਿ ਤੜਕ ਸਵੇਰ ਵਾਪਰੀ ਹੈ। ਇਹ ਕਹਾਣੀ ਇੰਨੀ ਜ਼ਿਆਦਾ ਭਿਆਨਕ ਸੀ, ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਅੱਜ ਵੀ ਇਸ ਹਾਦਸੇ ਦਾ ਜ਼ਿਕਰ ਕਰਕੇ ਮਨਪ੍ਰੀਤ ਦੀਆਂ ਅੱਖਾਂ ਭਰ ਆਉਂਦੀਆਂ ਨੇ ਔਰ ਸੁਣਨ ਵਾਲਿਆਂ ਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਮਨਪ੍ਰੀਤ ਸਾਡੇ ਨਾਲ ਮੌਜੂਦ ਹੈ। ਮਨਪ੍ਰੀਤ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਕੇ ਅੱਜ ਸਾਡੇ ਨਾਲ ਗੱਲਬਾਤ ਕਰਨ ਜੋਗੀ ਹੋਈ ਹੈ ਔਰ ਤੁਹਾਨੂੰ ਅੱਜ ਇਹ ਦੱਸੇਗੀ ਕਿ ਮਨਪ੍ਰੀਤ ਦੇ ਨਾਲ ਹੋਇਆ ਕੀ ਸੀ, ਕਦੋਂ ਹੋਇਆ ਸੀ ਤੇ ਕਿਉਂ ਹੋਇਆ ਸੀ। ਮਨਪ੍ਰੀਤ, ਸਵਾਗਤ ਹੈ ਡੇਲੀ ਪੋਸਟ।
ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਭ ਨੂੰ। ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਮੈਂ ਪਿੰਡ ਸ਼ਾਹਪੁਰ ਥੇੜੀ ਦੀ ਰਹਿਣ ਵਾਲੀ ਹਾਂ। ਤੇ ਅੱਜ ਤੋਂ ਕੁਝ ਕੁ ਸਾਲ ਪਹਿਲਾਂ ਹੁੰਦਾ ਜਿਵੇਂ ਆਪਾਂ ਇੱਕ ਪਿੰਡ ਵਾਲੇ ਏਰੀਆ ਤੋਂ ਬਿਲੋਂਗ ਕਰਦੇ ਹਾਂ ਤੇ ਆਪਣੇ ਬਹੁਤ ਸਾਰੇ ਸੁਪਨੇ ਹੁੰਦੇ ਆ ਕਿ ਮੈਂ ਸ਼ਹਿਰ ਜਾਊਂਗੀ, ਮੈਂ ਮੈਂ ਵੀ ਪੜ੍ਹਾਈ ਕਰੂੰਗੀ। ਤਾਂ ਮੈਂ ਵੀ ਉਹੀ ਸੁਪਨਾ ਦੇਖ ਕੇ ਪਟਿਆਲਾ ਦੇ ਵਿੱਚ ਆਪਣੀ ਐਡਮਿਸ਼ਨ ਕਰਵਾਈ ਸੀ। ਪਰ ਨਹੀਂ ਪਤਾ ਸੀ, ਕਈ ਵਾਰ ਆਪਾਂ ਜੋ ਸੋਚਿਆ ਹੁੰਦਾ ਉਹ ਨਹੀਂ ਹੁੰਦਾ। ਤਾਂ ਮੈਨੂੰ ਨਹੀਂ ਪਤਾ ਸੀ ਕਿ ਇੱਕ ਇੰਨੀ ਵੱਡੀ ਘਟਨਾ ਮੇਰਾ ਇੰਤਜ਼ਾਰ ਕਰ ਰਹੀ ਹੈ। ਤਾਂ ਮੈਂ ਬਹੁਤ ਵਧੀਆ ਤਰੀਕੇ ਨਾਲ ਆਪਣੀ ਪੜ੍ਹਾਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਕੰਪਲੀਟ ਕਰ ਰਹੀ ਸੀ। ਤਾਂ ਹੋਇਆ ਕਿ ਮੇਰੇ ਮਾਸਟਰਸ ਦੇ ਪਹਿਲੇ ਸਾਲ, ਐਮ ਐਸ ਸੀ ਦੇ ਪਹਿਲੇ ਸਟਾ ਸਾਲ ਦੇ ਵਿੱਚ, ਪਹਿਲੇ ਸਮੈਸਟਰ ਦੇ ਵਿੱਚ ਹੀ ਮੇਰੇ ਨਾਲ ਇੱਕ ਐਸੀ ਘਟਨਾ ਹੋ ਗਈ ਜਿਹਦੇ ਵਿੱਚ ਸ਼ਾਇਦ ਮੈਂ ਅਗਰ ਕੋਈ ਹੋਰ ਦੇਖਦਾ ਤਾਂ ਮੈਂ ਮੇਰੇ ਵਿੱਚ ਤਾਂ ਚਲੋ ਹਿੰਮਤ ਸੀ, ਮੈਂ ਸ਼ੁਰੂ ਤੋਂ ਹੀ ਬਹੁਤ ਹਿੰਮਤੀ ਰਹੀ ਹਾਂ, ਪਰ ਅਗਰ ਕੋਈ ਦੇਖਣ ਵਾਲਾ ਸੀ ਤਾਂ ਉਹ ਦੇਖਦਾ ਕਿ ਇਹ ਲੜਕੀ ਬਚ ਕਿਵੇਂ ਗਈ। ਤਾਂ ਹੋਇਆ ਕੀ ਕਿ ਮੈਂ ਇੱਕ ਪੀਜੀ ਦੇ ਵਿੱਚ ਰਹਿ ਰਹੀ ਸੀ। ਤਾਂ ਉਸ ਪੀਜੀ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਮੈਂ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਹੀ ਉਹ ਪੀਜੀ ਸੀ, ਮਤਲਬ ਪ੍ਰੋਫੈਸਰ ਕਲੋਨੀ ਦੇ ਵਿੱਚ। ਤਾਂ ਕਿਸੇ ਨੂੰ ਕਿਸੇ ਨੇ ਮੈਨੂੰ ਉੱਥੇ ਰੋਜ਼ ਆਉਂਦਾ ਜਾਂਦਾ ਦੇਖਿਆ ਤੇ ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਆਈ ਕਿ ਆਪਾਂ ਇਸ ਲੜਕੀ ਦਾ ਕਿਡਨੈਪ ਜਾਂ ਇਹ ਚੀਜ਼ਾਂ ਉਹਨਾਂ ਦੇ ਮਨ ਦੇ ਵਿੱਚ ਆਈਆਂ। ਤਾਂ ਹੋਇਆ ਕੀ ਕਿ ਇਹ ਵੀ ਪਤਾ ਚੱਲ ਚੁੱਕਿਆ ਸੀਗਾ ਕਿ ਮੈਂ ਕਿਸ ਤਰੀਕ ਨੂੰ ਸਵੇਰੇ ਇਕੱਲੀ ਨਿਕਲਣ ਵਾਲੀ ਹਾਂ। ਦੇਖੋ, ਪੰਜਾਬ ਇੱਕ ਐਵੇਂ ਦੀ ਜਗ੍ਹਾ ਜਿੱਥੇ ਕੋਈ ਨਹੀਂ ਸੋਚਦਾ ਕਿ ਐਵੇਂ ਦੀ ਚੀਜ਼ਾਂ ਹੋ ਜਾਣਗੀਆਂ, ਤੇ ਆਪਣੇ ਮਨ ਦੇ ਵਿੱਚ ਵੀ ਨਹੀਂ ਆਇਆ ਹੁੰਦਾ। ਜਦੋਂ ਆਪਣਾ ਮਨ ਸਾਫ਼ ਹੈ, ਆਪਣੇ ਮਨ 'ਚ ਕਦੀ ਨਹੀਂ ਆਇਆ ਹੁੰਦਾ ਕਿ ਮੇਰੇ ਨਾਲ ਐਵੇਂ ਦਾ ਕੁਝ ਕਦੀ ਵੀ ਹੋ ਜਾਊਗਾ।
ਤਾਂ ਮੈਂ ਸਵੇਰੇ ਬਹੁਤ ਜਲਦੀ ਨਿਕਲਣਾ ਸੀ। ਐਕਚੁਅਲੀ ਮੇਰੇ ਮਾਮਾ ਜੀ ਦੇ ਬੇਟੇ ਦੀ ਮੈਰਿਜ ਸੀ ਫਰੀਦਕੋਟ ਦੇ ਵਿੱਚ ਅਤੇ ਮੈਂ ਬਠਿੰਡੇ ਜਾਣਾ ਸੀ ਅਤੇ ਸਵੇਰੇ ਪਟਿਆਲਾ ਤੋਂ ਇੰਟਰਸਿਟੀ ਟ੍ਰੇਨ ਚੱਲਦੀ ਹੈ ਛੇ ਵਜੇ ਅਤੇ ਮੈਂ ਉਹ ਲੈਣੀ ਸੀ। ਤਾਂ ਮੈਂ ਸਵੇਰੇ ਉੱਠੀ ਆਪਣਾ ਚਾਰ ਵਜੇ ਤਿਆਰ ਹੋਈ, ਸਾਢੇ ਚਾਰ ਵਜੇ ਮੈਂ ਗਲੀ ਦੇ ਵਿੱਚ ਆ ਗਈ ਬਾਹਰ। ਜੋ ਆਂਟੀ ਸੀ ਉਹ ਮੈਨੂੰ ਨਾਲ ਛੱਡਣ ਆਏ ਜਿਨ੍ਹਾਂ ਦਾ ਘਰ ਸੀ, ਤਾਂ ਮਤਲਬ ਹਾਂਜੀ, ਜਿਨ੍ਹਾਂ ਦੇ ਵਿੱਚ ਮੈਂ ਪੀਜੀ ਰਹਿੰਦੀ ਸੀ, ਜਿਨ੍ਹਾਂ ਦੇ ਘਰ 'ਚ।
ਜਿੱਥੇ ਤੁਸੀਂ ਪੀਜੀ ਰਹਿੰਦੇ?
ਅਤੇ ਅਸੀਂ ਮੇਨ ਰੋਡ ਤੋਂ ਆਟੋ ਲੈਣਾ ਸੀ, ਪਰ ਹੋਇਆ ਕੀ ਕਿ ਇੱਕ ਆਟੋ ਪਹਿਲਾਂ ਤੋਂ ਹੀ ਘਰ ਦੇ ਸਾਹਮਣੇ ਖੜ੍ਹਾ ਹੋਇਆ ਸੀ, ਜਿਵੇਂ ਕਿ ਮੇਰਾ ਇੰਤਜ਼ਾਰ ਹੀ ਕਰ ਰਿਹਾ ਹੁੰਦਾ। ਤਾਂ ਮਤਲਬ ਮੈਂ ਤਾਂ ਬਹੁਤ ਖੁਸ਼ ਹੋਈ, ਉਹ ਵੀ ਖੁਸ਼ ਹੋਏ ਕਿ ਚਲੋ ਆਪਾਂ ਨੂੰ ਖੁਸ਼ੀ ਹੁੰਦੀ ਹੈ ਕਿ ਆਪਾਂ ਨੂੰ ਚੱਲ ਕੇ ਨਹੀਂ ਜਾਣਾ ਪਿਆ, ਆਟੋ ਘਰ ਦੇ ਸਾਹਮਣੇ ਮਿਲ ਗਿਆ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਰੇਲਵੇ ਸਟੇਸ਼ਨ ਜਾਓਗੇ? ਉਹਨਾਂ ਨੇ ਕਿਹਾ ਹਾਂ ਮੈਂ ਜਾਊਂਗਾ। ਠੀਕ ਹੈ, ਨੋਰਮਲ ਗੱਲ ਹੋਈ ਤਾਂ ਮੈਂ ਆਟੋ ਦੇ ਵਿੱਚ ਬੈਠ ਗਈ। ਤਾਂ ਆਟੋ ਕੀ ਹੋਇਆ ਕਿ ਪਿੱਛੇ ਗਲੀਆਂ ਦੇ ਵਿੱਚੋਂ ਹੁੰਦਾ ਹੁੰਦਾ ਜਾਣ ਲੱਗ ਗਿਆ। ਮੈਂ ਕਿਹਾ ਅੰਕਲ ਤੁਸੀਂ ਮੇਨ ਰੋਡ ਵੱਲੋਂ ਜਾਓ ਨਾ। ਤਾਂ ਉਹ ਕਹਿੰਦੇ ਕਿ ਕਈ ਵਾਰ ਇੱਥੇ ਸਵੇਰੇ ਭੀੜ ਵੀ ਹੁੰਦੀ ਹੈ, ਆਪਾਂ ਪਿੱਛੋਂ ਪਿੱਛੋਂ ਗਲੀਆਂ 'ਚੋਂ ਨਿਕਲ ਜਾਵਾਂਗੇ। ਅਸਲ ਦੇ ਵਿੱਚ ਉਹ ਕੀ ਸੀ, ਉਹ ਬਚਣਾ ਚਾਹੁੰਦਾ ਸੀ ਯੂਨੀਵਰਸਿਟੀ ਦੇ ਮੇਨ ਗੇਟ 'ਤੇ ਜੋ ਸੀ ਸੀ ਟੀ ਵੀ ਕੈਮਰਾ ਲੱਗੇ ਹੁੰਦੇ ਨੇ। ਆਟੋ ਪਿੱਛੋਂ ਦੀ ਜਾਣਾ ਸ਼ੁਰੂ ਹੋ ਗਿਆ। ਮੇਨ ਰੋਡ 'ਤੇ ਜਦੋਂ ਆਟੋ ਆਇਆ, ਮੇਨ ਰੋਡ 'ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਅਤੇ ਅਰਬਨ ਸਟੇਟ ਦੇ ਵਿੱਚ ਇੱਕ ਸੜਕ ਜਾਂਦੀ ਹੈ, ਹੈ ਨਾ, ਜਿਹਨੂੰ ਆਪਾਂ ਸਾਧੂ ਵਿਲਾ ਰੋਡ ਕਹਿੰਦੇ ਹਾਂ। ਤਾਂ ਸਾਧੂ ਵਿਲਾ ਰੋਡ ਵੱਲ ਆਟੋ ਟਰਨ ਕਰ ਗਿਆ। ਤਾਂ ਮੈਂ ਉਹਨਾਂ ਨੂੰ ਕੁਐਸਚਨ ਕੀਤਾ, ਮੈਂ ਕਿਹਾ ਅੰਕਲ ਆਪਾਂ ਤਾਂ ਰੇਲਵੇ ਸਟੇਸ਼ਨ ਤਾਂ ਬਿਲਕੁਲ ਸਿੱਧਾ ਸਿੱਧਾ ਪਟਿਆਲੇ ਦਾ, ਤਾਂ ਆਪਾਂ ਇੱਧਰ ਕਿਉਂ ਟਰਨ ਕਰ ਰਹੇ ਹਾਂ? ਉਹ ਕਹਿੰਦੇ ਕਿ ਮੈਂ ਰਾਤ ਨੂੰ ਕਿਸੇ ਸਵਾਰੀਆਂ ਦਾ ਮੈਨੂੰ ਫੋਨ ਆਇਆ ਸੀ, ਉਹਨਾਂ ਨੇ ਵੀ ਰੇਲਵੇ ਸਟੇਸ਼ਨ ਜਾਣਾ ਤਾਂ ਮੈਂ ਉਹਨਾਂ ਨੂੰ ਵੀ ਲੈਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੇਰੀ ਤਾਂ ਵੈਸੇ ਵੀ ਟ੍ਰੇਨ ਦੇ ਵਿੱਚ ਹਜੇ ਇੱਕ ਡੇਢ ਘੰਟਾ ਪਿਆ, ਆਪਾਂ ਜਾ ਸਕਦੇ ਹਾਂ। ਤਾਂ ਟਾਈਮ ਸੀਗਾ ਸਵੇਰੇ ਸਾਢੇ ਚਾਰ ਪੌਣੇ ਪੰਜ ਦਾ ਅਤੇ ਕਾਫੀ ਬਾਰਿਸ਼ ਹੋ ਰਹੀ ਸੀ ਉਸ ਦਿਨ, ਬਾਰਾਂ ਅਕਤੂਬਰ ਦੋ ਹਜ਼ਾਰ ਤੇਰ੍ਹਾਂ। ਤਾਂ ਇੱਕੋ ਦਮ ਅੱਗੇ ਜਾ ਕੇ ਦੋ ਕਿਲੋਮੀਟਰ ਅੱਗੇ ਜਾ ਕੇ, ਡੇਢ ਦੋ ਕਿਲੋਮੀਟਰ, ਆਟੋ ਅਚਾਨਕ ਰੁਕ ਜਾਂਦਾ ਹੈ। ਜਦੋਂ ਆਟੋ ਰੁਕਿਆ ਤਾਂ ਮਤਲਬ ਮੇਰੇ ਮਨ ਦੇ ਵਿੱਚ ਉਦੋਂ ਵੀ ਕੋਈ ਸ਼ੱਕ ਨਹੀਂ ਆਇਆ, ਕਿਉਂਕਿ ਜਦੋਂ ਪਤਾ ਹੀ ਲੱਗ ਗਿਆ ਉਹਨੇ ਸਵਾਰੀਆਂ ਲੈਣੀਆਂ। ਆਟੋ ਰੁਕਿਆ ਅਤੇ ਉਹ ਆਟੋ ਵਾਲਾ ਆਟੋ ਤੋਂ ਬਾਹਰ ਚਲਾ ਗਿਆ। ਮੈਨੂੰ ਲੱਗਿਆ ਸਵਾਰੀਆਂ ਨੂੰ ਦੇਖਣ ਜਾਂ ਲੈਣ ਗਿਆ ਹੋਊਗਾ। ਮੈਂ ਆਪਣੇ ਫੋਨ ਵੱਲ ਦੇਖ ਰਹੀ ਸੀ ਅਤੇ ਇੱਕੋ ਦਮ ਆਟੋ ਦੇ ਪਿੱਛੇ ਵਾਲੇ ਹਿੱਸੇ ਤੋਂ ਖੂਨ ਇੰਨਾ ਕੁ ਨਿਕਲਿਆ ਕਿ ਮੈਂ ਦੱਸ ਨਹੀਂ ਸਕਦੀ, ਕਿ ਜਦੋਂ ਅਚਾਨਕ ਹੀ ਆਪਣੇ ਨਾਲ ਇੱਕੋ ਦਮ ਹੀ ਐਸੀ ਚੀਜ਼ ਹੋ ਜਾਏ ਜੋ ਆਪਾਂ ਕਦੀ ਸੋਚੀ ਨਹੀਂ ਹੁੰਦੀ। ਪੇਚਕਸ ਲੱਗਿਆ, ਮਤਲਬ ਮੈਨੂੰ ਨਹੀਂ ਪਤਾ ਸੀ ਉਹ ਪੇਚਕਸ ਹੈ, ਪਰ ਇੰਨਾ ਪਤਾ ਸੀ ਕਿ ਕੁਛ ਬਹੁਤ ਤਿੱਖਾ ਕਿਸੇ ਨੇ ਮੇਰੇ ਸਿਰ ਦੇ ਪਿੱਛੇ ਮਾਰਿਆ। ਮੇਰੇ ਨਾਲ ਜੋ ਮੇਰੇ ਦੋ ਬੈਗ ਸੀ, ਮੇਰਾ ਪਰਸ, ਮੇਰਾ ਸਮਾਨ ਸਭ ਕੁਛ ਆਟੋ ਦੇ ਵਿੱਚ ਡਿੱਗ ਗਿਆ ਅਤੇ ਮੇਰਾ ਮੋਬਾਈਲ ਫੋਨ ਵੀ ਆਟੋ ਦੇ ਵਿੱਚ ਡਿੱਗ ਗਿਆ ਸੀ। ਤਾਂ ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਮੈਂ ਨਾ ਤੈਨੂੰ ਛੱਡੂੰਗੀ ਨਹੀਂ, ਮੈਂ ਪੁਲਿਸ 'ਚ ਦੱਸੂੰਗੀ, ਕਿਉਂਕਿ ਤੂੰ ਮੈਨੂੰ ਬਿਨਾਂ ਗਲਤੀ ਤੋਂ ਨਹੀਂ ਮਾਰ ਸਕਦਾ। ਕਿਉਂਕਿ ਇੱਕ ਚੀਜ਼ ਹੁੰਦੀ ਹੈ ਨਾ, ਆਪਣੇ ਮਨ 'ਚ ਹਮੇਸ਼ਾ ਇੱਕ ਚੀਜ਼ ਆਉਂਦੀ ਹੈ ਕਿ ਮੇਰੀ ਤਾਂ ਕੋਈ ਗਲਤੀ ਵੀ ਨਹੀਂ, ਨਾ ਮੈਂ ਇਹਨਾਂ ਨੂੰ ਕੁਛ ਕਿਹਾ, ਨਾ ਮੈਂ ਇਹਨਾਂ ਨਾਲ ਕੋਈ ਬਹਿਸ ਕੀਤੀ, ਤਾਂ ਇਹ ਮੈਨੂੰ ਕਿਉਂ ਮਾਰ ਰਿਹਾ? ਮੈਂ ਤੈਨੂੰ ਬਿਲਕੁਲ ਨਹੀਂ ਛੱਡੂੰਗੀ। ਹੁਣ ਕਹਿੰਦੇ ਨਾ ਕਿ ਹਿੰਮਤ ਹੁੰਦੀ ਹੈ, ਉਹ ਸਾਹਮਣੇ ਵਾਲੇ ਨੂੰ ਥੋੜ੍ਹਾ ਡਰਾ ਵੀ ਦਿੰਦੀ ਹੈ। ਅਤੇ ਮੈਂ ਇੰਨੀ ਹਿੰਮਤ ਨਾਲ ਬੋਲ ਰਹੀ ਸੀ ਕਿ ਉਹਦੇ ਮਨ 'ਚ ਇਹ ਚੀਜ਼ ਆ ਗਈ। ਮੇਰੀ ਉਸ ਹਿੰਮਤ ਨੇ ਉਹਨੂੰ ਇੰਨਾ ਡਰਾਤਾ ਕਿ ਉਹਦੇ ਮਨ 'ਚ ਇਹ ਚੀਜ਼ ਆ ਗਈ ਕਿ ਅਗਰ ਮੈਂ ਇਸ ਲੜਕੀ ਨੂੰ ਜ਼ਿੰਦਾ ਛੱਡਤਾ ਨਾ ਤਾਂ ਇਹ ਪੱਕਾ ਮੈਨੂੰ ਨਹੀਂ ਛੱਡੂਗੀ। ਤਾਂ ਮੈਂ ਉਹਦੇ ਥੱਪੜ ਵੀ ਮਾਰਤਾ। ਜਦੋਂ ਹੁਣ ਐਵੇਂ ਦਾ ਕਿਲਰ ਹੁੰਦਾ ਨਾ, ਜਦੋਂ ਆਪਾਂ ਉਹਨੂੰ ਥੱਪੜ ਮਾਰ ਦਈਏ ਕੁਛ, ਉਹਦੇ ਉਹਨੂੰ ਹੋਰ ਗੁੱਸਾ ਆ ਜਾਂਦਾ ਹੈ। ਉਹ ਹੋਰ ਗੁੱਸਾ 'ਚ ਆ ਗਿਆ ਕਿ ਇੱਕ ਲੜਕੀ ਹੋ ਕੇ ਐਵੇਂ ਕਿਵੇਂ ਕਰ ਸਕਦੀ ਹੈ।
ਉਸ ਦਿਨ ਕਈ ਵਾਰ ਹੁੰਦਾ ਨਾ, ਕਈ ਚੀਜ਼ਾਂ ਆਪਾਂ ਕਿਸੇ ਕਾਰਨ ਕਰਕੇ ਹੁੰਦੀਆਂ। ਉਸ ਦਿਨ ਮੈਂ ਕਦੇ ਵੀ ਪੈਨਸਿਲ ਹੀਲ ਜਾਂ ਐਸੀ ਚੀਜ਼ ਕਦੇ ਵੀ ਨਹੀਂ ਪਾਈ। ਉਸ ਦਿਨ ਮੈਂ ਪਹਿਲੀ ਵਾਰ ਪੈਨਸਿਲ ਹੀਲ ਪਾਈ ਹੋਈ ਸੀ ਪੈਰਾਂ 'ਚ। ਮੈਂ ਉਹਦੇ ਢਿੱਡ 'ਚ ਲੱਤ ਮਾਰੀ ਔਰ ਉਹ ਇੰਨੀ ਸ਼ਾਰਪ ਸੀ ਕਿ ਉਹਦੇ ਢਿੱਡ ਦੇ ਵਿੱਚ ਇੰਨੀ ਅੰਦਰ ਲੱਗੀ ਔਰ ਉਹਦੇ ਬਲੱਡ ਆ ਗਿਆ। ਮਤਲਬ ਬਹੁਤ ਜ਼ਿਆਦਾ ਅੰਦਰ ਵੀ ਨਹੀਂ ਮੈਂ ਕਹਿ ਸਕਦੀ, ਪਰ ਉਹਦੇ ਖੂ ਉਹਨੇ ਜ਼ਖਮ ਕਰਤਾ ਉਸ ਚੀਜ਼ ਨੇ ਉਹਦੇ, ਹੈ ਨਾ, ਇੰਨਾ ਜ਼ਖਮ ਕਿ ਉਹਦੇ ਖੂਨ ਨਿਕਲਦਾ ਮੈਨੂੰ ਦਿਖ ਗਿਆ। ਪਰ ਮੇਰੇ ਮਨ 'ਚ ਇਹ ਸੀ, ਇੱਕ ਵਾਰੀ ਮੈਂ ਪੁਲਿਸ ਨੂੰ ਇਹਦਾ ਹੁਲੀਆ ਦੱਸਣਾ ਹੈ, ਕਿਉਂਕਿ ਅੱਜ ਇਹ ਮੇਰੇ ਨਾਲ ਕਰ ਰਿਹਾ ਨਾ, ਇਹ ਕਿਸੇ ਹੋਰ ਨਾਲ ਵੀ ਕਰੂਗਾ। ਔਰ ਅਗਰ ਇਹ ਫੜਿਆ ਗਿਆ ਤਾਂ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੋਈ ਅਗਰ ਕਿਸੇ ਕੁੜੀ ਨਾਲ ਐਵੇਂ ਦਾ ਕਰਨ ਬਾਰੇ ਸੋਚੂਗਾ ਨਾ, ਤਾਂ ਉਹਦੇ ਇੱਕ ਵਾਰ ਦਿਮਾਗ 'ਚ ਆਊਗੀ ਕਿ ਅਗਰ ਉਹ ਲੜਕੀ ਮਨਪ੍ਰੀਤ ਵਰਗੀ ਹਿੰਮਤ ਵਾਲੀ ਹੋਈ ਤਾਂ ਉਹ ਫੜਵਾ ਵੀ ਦਊਗੀ ਪੁਲਿਸ।
ਮਕਸਦ ਕੀ ਸੀ? ਤੁਹਾਨੂੰ ਮਾਰਨਾ ਮਕਸਦ ਸੀ, ਤੁਹਾਨੂੰ ਕਿਡਨੈਪ ਕਰਨਾ ਮਕਸਦ ਸੀ ਜਾਂ ਕੋਈ ਗਲਤ ਇਰਾਦਾ ਸੀ?
ਗਲਤ ਇਰਾਦਾ ਉਹਦਾ ਨਹੀਂ ਸੀ, ਅਗਰ ਆਪਾਂ ਕਹੀਏ ਕਿ ਵਗੈਰਾ ਐਵੇਂ ਦਾ ਕੁਛ ਨਹੀਂ ਉਹਨੇ ਕੀਤਾ। ਉਹਦਾ ਮਕਸਦ ਮੈਨੂੰ ਮੇਰੇ ਪੈਸੇ ਲੁੱਟਣਾ ਸੀ ਅਸਲ ਦੇ ਵਿੱਚ। ਉਹ ਡਰ ਉਦੋਂ ਗਿਆ, ਮਾਰਨ ਦੀ ਨੀਅਤ ਉਹਦੇ ਵਿੱਚ ਉਦੋਂ ਆਈ ਜਦੋਂ ਉਹਨੂੰ ਲੱਗਿਆ ਕਿ ਇਹ ਲੜਕੀ ਨੂੰ ਅਗਰ ਮੈਂ ਜਿੰਦਾ ਛੱਡ ਦੂੰਗਾ ਤਾਂ ਮੈਂ ਪੁਲਿਸ 'ਚ ਜਾਊਂਗਾ ਪੱਕਾ, ਕਿਉਂਕਿ ਇਹ ਪੁਲਿਸ ਨੂੰ ਦੱਸੂਗੀ ਜਾ ਕੇ। ਤਾਂ ਮੇਰਾ ਤਾਂ ਮੇਰਾ ਤਾਂ ਮਨ ਦੇ ਵਿੱਚ ਮੇਨ ਉਹੀ ਚੀਜ਼ ਸੀ ਕਿ ਮੈਂ ਆਪਣੀ ਹਿੰਮਤ ਨੂੰ ਇਸ ਲਈ ਜ਼ਿੰਦਾ ਰੱਖਿਆ ਹੋਇਆ ਸੀ ਕਿ ਮੈਂ ਪੁਲਿਸ ਨੂੰ ਹੀ ਦੱਸਣਾ। ਪਰ ਉਹਨੂੰ ਜਦੋਂ ਲੱਗਿਆ ਉਹ ਮਾਰ ਹੀ ਗਿਆ, ਜਦੋਂ ਉਹਨੂੰ ਲੱਗਿਆ ਕਿ ਇਹ ਪੂਰੀ ਤਰ੍ਹਾਂ ਮਰ ਚੁੱਕੀ ਹੈ, ਫਿਰ ਉਹ ਮੈਨੂੰ ਸੜਕ 'ਤੇ ਐਵੇਂ ਛੱਡ ਕੇ ਚਲਾ ਗਿਆ, ਹੈ ਨਾ। ਤਾਂ ਹੋਇਆ ਕੀ ਕਿ ਮੈਂ ਇੱਕ ਸੜਕ 'ਤੇ ਪਈ ਹਾਂ, ਥੋੜ੍ਹਾ ਦਿਨ ਚੜ੍ਹਨਾ ਸ਼ੁਰੂ ਹੋ ਗਿਆ।
ਮਤਲਬ ਉਹ ਚਾਰ ਸਾਢੇ ਚਾਰ ਦਾ ਟਾਈਮ ਸੀ ਸਵੇਰ ਤੜਕੇ ਦਾ?
ਮਾਰਨ ਤੋਂ ਬਾਅਦ ਤਾਂ ਜਦੋਂ ਚਲਾ ਗਿਆ, ਉਸ ਤੋਂ ਬਾਅਦ ਤਾਂ ਦਿਨ ਵੀ ਚੜ੍ਹਨਾ ਸ਼ੁਰੂ ਹੋ ਗਿਆ ਸੀ, ਮਤਲਬ ਛੇ ਸਾਢੇ ਛੇ ਹੋ ਚੁੱਕੇ ਸੀ।
ਸ਼ੁਰੂ ਇਹ ਇਨਸੀਡੈਂਟ ਹੋਇਆ ਉਦੋਂ ਸ਼ੁਰੂ ਤੜਕੇ?
ਸ਼ੁਰੂ ਇਹ ਇੰਸੀਡੈਂਟ ਹੋਇਆ ਸੀਗਾ ਲਗਭਗ ਪੌਣੇ ਕੁ ਪੰਜ, ਹੈ ਨਾ, ਕਿਉਂਕਿ ਸਾਢੇ ਚਾਰ ਵਜੇ ਮੈਂ ਆਪਣੇ ਪੀਜੀ ਚੋਂ ਨਿਕਲੀ ਸੀ ਚਾਰ ਪੈਂਤੀ 'ਤੇ, ਪੌਣੇ ਕੁ ਪੰਜ ਵਜੇ, ਕਿਉਂਕਿ ਦਸ ਮਿੰਟ ਬਾਅਦ ਹੀ ਉਹਨੇ ਮੈਨੂੰ ਮਾਰਨਾ ਸ਼ੁਰੂ ਕਰਤਾ ਸੀ ਯੂਨੀਵਰਸਿਟੀ ਦੇ ਸਾਈਡ ਵਾਲੀ ਰੋਡ 'ਤੇ।
ਅੱਛਾ।
ਅਤੇ ਕਾਫੀ ਟਾਈਮ ਹੋਇਆ ਮੈਨੂੰ ਮਾਰਦਾ ਰਿਹਾ, ਜਾਂ ਸਾਡੇ 'ਚ ਜੋ ਵੀ ਗੱਲਬਾਤ ਹੋਈ, ਮੈਂ ਤੈਨੂੰ ਨਹੀਂ ਛੱਡੂੰਗੀ, ਛੱਡ ਕੇ ਚਲਾ ਗਿਆ। ਦਸ ਪੰਦਰਾਂ ਮਿੰਟ ਮੈਂ ਸੱਚੀ ਦੱਸਾਂ ਕੋਈ ਆਇਆ ਹੀ ਨਹੀਂ ਉੱਥੇ, ਹੈ ਨਾ, ਕੋਈ ਸੀ ਨਹੀਂ ਉੱਥੇ, ਇੰਨੀ ਬਾਰਿਸ਼ ਸੀ। ਤਾਂ ਜਦੋਂ ਬਾਰਿਸ਼ ਵੀ ਰੁਕੀ, ਦਿਨ ਚੜ੍ਹਿਆ ਹਲਕਾ ਹਲਕਾ, ਸਾਢੇ ਕੁ ਛੇ ਦਾ ਟਾਈਮ ਹੋਊਗਾ, ਮੈਨੂੰ ਟਾਈਮ ਮੈਨੂੰ ਵੀ ਨਹੀਂ ਪਤਾ, ਕਿਉਂਕਿ ਉਸ ਟਾਈਮ ਤਾਂ ਸਿਰ ਤੋਂ ਮੇਰੀ ਅੱਖਾਂ ਦੇ ਵਿੱਚ ਵੀ ਇੰਨਾ ਖੂਨ ਆ ਚੁੱਕਿਆ ਸੀਗਾ ਕਿ ਮੈਨੂੰ ਕੁਝ ਦਿਖ ਹੀ ਨਹੀਂ ਰਿਹਾ ਸੀ, ਕਿਉਂਕਿ ਜੋ ਸਿਰ ਵਾਲਾ ਸਾਰਾ ਖੂਨ ਸੀ ਉਹਨੇ ਮੇਰੀ ਅੱਖਾਂ ਪੂਰੀਆਂ ਭਰ ਦਿੱਤੀਆਂ ਸੀ।
ਅੱਛਾ।
ਮੈਂ ਸਿਰਫ ਐਵੇਂ ਸਾਫ਼ ਕਰਕੇ ਬਹੁਤ ਧੁੰਦਲਾ ਦੇਖ ਪਾ ਰਹੀ ਸੀ। ਤਾਂ ਇੱਕੋ ਦਮ ਕੀ ਹੋਇਆ, ਮੈਨੂੰ ਇੰਨਾ ਪਤਾ ਲੱਗਿਆ ਕਿ ਦੋ ਲੋਕ ਮੋਟਰਸਾਈਕਲ 'ਤੇ ਰੁਕੇ ਜ਼ਰੂਰ ਨੇ ਔਰ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਉਹ ਕੀ ਹੋ ਗਿਆ। ਫਿਰ ਇੱਕ ਬੰਦੇ ਨੇ ਇਹ ਗੱਲ ਕਹੀ ਕਿ ਕੋਈ ਅਮਲੀ ਹੈ, ਰਾਤ ਨੂੰ ਪੀ ਪੂ ਕੇ ਟਰੱਕ ਥੱਲੇ ਆ ਗਿਆ, ਅਤੇ ਮੈਨੂੰ ਉਹਨਾਂ ਨੇ ਨਹੀਂ ਚੱਕਿਆ, ਕਿਉਂਕਿ ਪਤਾ ਹੀ ਨਹੀਂ ਚੱਲ ਰਿਹਾ ਸੀ, ਪੂਰਾ ਖੂਨ 'ਚ ਲੱਥਪੱਥ ਜਦੋਂ ਆਪਾਂ ਹੁੰਦੇ ਹਾਂ ਨਹੀਂ ਪਤਾ ਚੱਲਦਾ ਕੁੜੀ ਹੈ ਕੋਈ ਬੰਦਾ ਹੈ, ਹੈ ਨਾ। ਤਾਂ ਉਹਨਾਂ ਨੇ ਮੈਨੂੰ ਨਹੀਂ ਚੱਕਿਆ, ਉਹ ਚਲੇ ਗਏ। ਤਾਂ ਫਿਰ ਮੈਂ ਹਿੰਮਤ ਰੱਖੀ ਔਰ ਮੈਂ ਰਿੜਨਾ ਸ਼ੁਰੂ ਕੀਤਾ, ਕਿਉਂਕਿ ਮੇਰੇ 'ਚ ਇੱਕ ਹਿੰਮਤ ਸੀ ਕਿ ਮੈਂ ਨਾ ਅਗਰ ਮੈਂ ਇੱਥੇ ਪਈ ਰਹੀ ਨਾ ਤਾਂ ਵੱਧ ਤੋਂ ਵੱਧ ਘੰਟੇ 'ਚ ਮੇਰਾ ਅੰਤ ਹੋ ਜਾਊਗਾ, ਕਿਉਂਕਿ ਮੈਨੂੰ ਸਾਹ ਬਹੁਤ ਔਖਾ ਆ ਰਿਹਾ ਸੀ ਔਰ ਮੈਨੂੰ ਪਤਾ ਸੀਗਾ ਕਿ ਜੋ ਨੁਕਸਾਨ ਹੋਇਆ ਨਾ ਮੇਰੇ ਲੰਗ ਸਾਈਡ ਨੂੰ ਜਾਂ ਫਿਰ ਮੇਰੇ ਟਰੈਕਿਆ, ਮਤਲਬ ਇਸੀ ਪੋਰਸ਼ਨ ਨੂੰ ਜੋ ਨੁਕਸਾਨ ਹੋਇਆ ਨਾ ਮੈਨੂੰ, ਉਹ ਮੈਨੂੰ ਖਤਮ ਕਰ ਸਕਦਾ ਹੈ। ਮੈਂ ਪਹਿਲਾਂ ਪੁਲਿਸ ਨੂੰ ਦੱਸੂੰਗੀ, ਚਾਹੇ ਮੈਂ ਦੋ ਘੰਟੇ ਵੀ ਜੀਣਾ, ਪਹਿਲੇ ਮੈਂ ਰਿੜ ਕੇ ਕਿਸੇ ਨੂੰ ਲੱਭੂੰਗੀ, ਉਹਨੂੰ ਮੈਂ ਦੱਸੂੰਗੀ, ਫਿਰ ਮੈਂ ਮਰੂੰਗੀ।
ਮੈਂ ਮੈਨੂੰ ਕਿਸੇ ਨੇ ਨਹੀਂ ਚੱਕਿਆ।
ਕਿਸੇ ਨੇ ਚੱਕਿਆ ਨਹੀਂ?
ਮੈਂ ਰਿੜਨਾ ਸ਼ੁਰੂ ਕੀਤਾ ਔਰ ਲਗਭਗ ਇੱਕ ਡੇਢ ਕਿਲੋਮੀਟਰ ਰਿੜਨ ਤੋਂ ਬਾਅਦ ਬੱਚੀਆਂ ਮੈਨੂੰ ਖੇਡਦੀਆਂ ਦਿਖੀਆਂ, ਹੈ ਨਾ। ਤਾਂ ਉਹਨਾਂ ਬੱਚਿਆਂ ਨੂੰ ਉਹਨਾਂ ਬੱਚਿਆਂ ਨੂੰ ਪਤਾ ਚੱਲਿਆ ਕਿ ਉਹ ਇੱਕ ਲੜਕੀ ਹੈ, ਉਹਦੇ ਵਾਲ ਵੀ ਨੇ, ਇਹ ਉਹ ਲੜਕੀ ਹੈ ਜਿਹਦੀ, ਕਿਉਂਕਿ ਉਹ ਘਰ ਇੱਕ ਡੇਢ ਕਿਲੋਮੀਟਰ ਦੂਰ ਸੀ, ਇਹ ਸ਼ਾਇਦ ਉਹ ਲੜਕੀ ਹੈ ਜਿਹਦੀਆਂ ਆਪਾਂ ਨੂੰ ਸਵੇਰੇ ਚੀਕਾਂ ਦੀਆਂ ਆਵਾਜ਼ਾਂ ਆਈਆਂ ਸੀ ਉਸ ਸਾਈਡ ਤੋਂ, ਖੇਤਾਂ 'ਚੋਂ। ਤਾਂ ਉਹਨਾਂ ਨੇ ਆਪਣੇ ਮੰਮੀ ਡੈਡੀ
ਤੁਹਾਡੀ ਚੀਕਾਂ ਦੀਆਂ ਆਵਾਜ਼ਾਂ ਇੰਨੀਆਂ ਲਾਊਡ ਸੀਗੀਆਂ, ਉਦੋਂ ਵੀ ਕੋਈ ਨਹੀਂ ਆਇਆ?
ਹਾਂ, ਉਦੋਂ ਵੀ ਕੋਈ ਨਹੀਂ ਆਇਆ। ਬਸ ਉਹ ਡ- ਇੱਕ ਖੇਤ ਦੇ ਵਿੱਚ ਕੋਈ ਘਰ ਨਹੀਂ ਸੀ, ਇੱਕ ਡੇਢ ਕਿਲੋਮੀਟਰ ਦੂਰ ਜਾ ਕੇ ਇੱਕ ਘਰ ਸੀਗਾ। ਉਹਨਾਂ ਨੂੰ ਮੇਰੀ ਚੀਕਾਂ ਦੀ ਆਵਾਜ਼ਾਂ ਸੁਣੀਆਂ ਕਿ ਕੋਈ ਬਹੁਤ ਜ਼ਿਆਦਾ ਚੀਕ ਰਿਹਾ, ਕਿਉਂਕਿ ਜਦੋਂ ਆਪਾਂ ਖੇਤ ਦੇ ਵਿੱਚ ਚੀਕਦੇ ਆ ਨਾ, ਉਹ ਦੂਰ ਤੱਕ ਜਾਂਦੀ ਆ ਆਵਾਜ਼। ਤਾਂ ਉਹਨਾਂ ਨੂੰ ਲੱਗ ਰਿਹਾ ਸੀ ਕੋਈ ਚੀਕਦਾ ਹੈ, ਪਰ ਉਹਨਾਂ ਨੂੰ ਪੱਕਾ ਨਹੀਂ ਪਤਾ ਸੀ, ਤਾਂ ਉਹਨਾਂ ਨੇ ਇੰਨਾ ਧਿਆਨ ਨਹੀਂ ਦਿੱਤਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹ ਚੀਕਾਂ ਦੀਆਂ ਆਵਾਜ਼ਾਂ ਇਹਨਾਂ ਦੀਆਂ ਸੀ। ਤਾਂ ਉਹਨਾਂ ਨੇ ਆਪਣੇ ਮੰਮੀ ਪਾਪਾ ਨੂੰ ਬੁਲਾਇਆ, ਹੈ ਨਾ। ਉਹ ਆਏ ਤਾਂ ਉਹਨਾਂ ਨੇ ਮੈਨੂੰ ਦੇਖਿਆ, ਤਾਂ ਮੈਂ ਕਿਹਾ ਮੈਨੂੰ ਪੁਲਿ ਮੈਨੂੰ ਰੇ- ਅ, ਹਸਪਤਾਲ ਪਹੁੰਚਾ ਦਿਓ। ਉਹਨਾਂ ਨੇ ਮੇਰੇ ਤੋਂ ਮੇਰੇ ਪਾਪਾ ਦਾ ਨੰਬਰ ਪੁੱਛਿਆ, ਕਿਉਂਕਿ ਤਾਂ ਮੈਂ ਮੇਰੇ ਪਾਪਾ ਨਾਲ ਇੱਕ ਵਾਰ ਗੱਲ ਕੀਤੀ। ਬਹੁਤ ਤੋਤਲੀ ਆਵਾਜ਼ ਦੇ ਵਿੱਚ ਮੈਂ ਗੱਲ ਕਰ ਰਹੀ ਸੀ, ਕਿਉਂਕਿ ਆਹ ਜਗ੍ਹਾ ਡੈਮੇਜ ਹੋਣ ਕਰਕੇ ਮੇਰੇ ਤੋਂ ਸਹੀ ਤਰ੍ਹਾਂ ਬੋਲਿਆ ਨਹੀਂ ਜਾ ਰਿਹਾ ਸੀ। ਤਾਂ ਮੈਂ ਉਹਨਾਂ ਨੂੰ ਦੱਸਿਆ ਮੈਨੂੰ ਮਾਰ ਕੇ ਚੱਲਾ ਗਿਆ ਕੋਈ, ਇਹਨਾਂ ਨੇ ਮੈਨੂੰ ਚੱਕਿਆ। ਤਾਂ ਉਹਨਾਂ ਨੇ ਕਿਹਾ ਕਿ ਬਸ ਅਸੀਂ ਇੱਕ ਹੱਥ ਜੋੜਦੇ ਹਾਂ, ਤੁਸੀਂ ਸਾਡੀ ਬੇਟੀ ਨੂੰ ਹਸਪਤਾਲ ਪਹੁੰਚਵਾ ਦਿਓ। ਉਹਨਾਂ ਕੋਲੇ ਅ, ਇੱਕ ਬਹੁਤ ਹੀ ਕਾਫੀ ਲੋਅਰ ਮਿਡਲ ਕਲਾਸ ਫੈਮਿਲੀ ਸੀ, ਉਹਨਾਂ ਕੋਲੇ ਵੀ ਇੱਕ ਸਕੂਟੀ ਸੀ, ਕਿਸੇ ਤੋਂ ਉਹਨਾਂ ਨੇ ਪੈਟਰੋਲ ਮੰਗ ਕੇ ਉਹਦੇ ਵਿੱਚ ਪਾਇਆ। ਤਾਂ ਆਂਟੀ ਕੋਲ ਇੱਕ ਸ਼ਾਲ ਸੀ, ਉਹਨੇ ਕਹਿੰਦੇ ਨਾ ਮਦਦ ਕਰਨ ਵਾਲੇ ਦਾ ਦਿਲ ਬਹੁਤ ਵੱਡਾ ਹੁੰਦਾ ਹੈ, ਹਨਾ। ਅ, ਸਕੂਟੀ ਦੇ ਵਿੱਚ ਅ, ਸਕੂਟੀ ਦੇ ਪਿੱਛੇ ਲੈ ਕੇ ਉਹ ਬੈਠ ਗਏ ਉਹਨਾਂ ਦੇ ਵਾਈਫ, ਤੇ ਮੈਨੂੰ ਬਹਾਦਰਗੜ੍ਹ ਜਦੋਂ ਹਸਪੀਟਲ ਦੇ ਵਿੱਚ ਲੈ ਕੇ ਗਏ ਤਾਂ ਸਭ ਤੋਂ ਪਹਿਲਾਂ ਤਾਂ ਉਸ ਹਸਪੀਟਲ ਦੇ ਵਿੱਚ ਮੇਰਾ ਕੋਈ ਇਲਾਜ ਨਹੀਂ ਹੋਇਆ ਤੇ ਡਾਕਟਰ ਮੈਨੂੰ ਛੱਡ ਕੇ ਹੀ ਚਲਿਆ ਗਿਆ, ਹਨਾ। ਤਾਂ ਕਹਿੰਦੇ ਕਿ ਪੁਲਿਸ ਕੇਸ ਹੈ, ਇਹ ਹੈ, ਉਹ ਹੈ। ਹਾਂ, ਕਿਸੇ ਨੇ ਮੇਰਾ ਇਲਾਜ ਨਹੀਂ ਕੀਤਾ, ਸਿਰਫ ਕੰਪਾਊਂਡਰ ਮੈਨੂੰ ਸੀ ਉੱਥੇ ਜੋ ਦੇਖ ਰਿਹਾ ਸੀ, ਤੇ ਉਹ ਵੀ ਕੋਈ ਇਲਾਜ। ਮੈਂ ਕਿਹਾ ਸੀ ਮੈਨੂੰ ਪਲੀਜ਼, ਮੈਨੂੰ ਸਾਹ ਨਹੀਂ ਆ ਰਿਹਾ, ਕੋਈ ਮੇਰੀ ਮਦਦ ਕਰੋ, ਕਿਉਂਕਿ ਦਰਦ ਹੋ ਰਿਹਾ ਸੀ ਔਰ ਮੈਂ ਉਸ ਚੀਜ਼ ਨਾਲ ਤੜਫ ਵੀ ਰਹੀ ਸੀ ਬਹੁਤ ਜ਼ਿਆਦਾ। ਤੇ ਮੈਨੂੰ ਐ ਸੀ ਕਿ ਮੈਂ ਮਰਨਾ ਨਹੀਂ ਹੈ, ਮੈਂ ਜਿੰਦਾ ਰਹਿਣਾ ਹੈ ਤੇ ਮੈਂ ਉਹਨੂੰ ਫੜਨਾ ਹੈ। ਬਸ ਮੇਰੇ ਮਨ 'ਚ ਇੱਕ ਹੀ ਚੀਜ਼ ਸੀ ਕਿ ਮੈਂ ਜ਼ਿੰਦਾ ਰਹਿਣਾ ਤੇ ਉਹਨੂੰ ਫੜਨਾ ਹੈ। ਸ਼ਾਇਦ ਉਸੇ ਚੀਜ਼ ਨੇ ਹੀ ਮੈਨੂੰ ਕੁਝ ਹੋਣ ਨਹੀਂ ਦਿੱਤਾ। ਤੇ ਫਿਰ ਉਹਨਾਂ ਨੇ ਫੋਨ ਕੀਤਾ, ਐਂਬੂਲੈਂਸ ਆਈ, ਹੈ ਨਾ। ਮੈਨੂੰ ਰਜਿੰਦਰਾ ਹਸਪੀਟਲ ਦੇ ਵਿੱਚ ਲੈ ਕੇ ਆਇਆ ਗਿਆ, ਜਿੱਥੇ ਜਾ ਕੇ ਪਤਾ ਚੱਲਿਆ ਕਿ ਕਾਫੀ ਜ਼ਿਆਦਾ ਬੋਡੀ ਡੈਮੇਜ ਹੋ ਚੁੱਕੀ ਹੈ। ਉਹਨਾਂ ਨੇ ਟੈਸਟ ਵਗੈਰਾ ਕੀਤੇ ਕਿ ਕੁਛ ਐਵੇਂ ਦਾ ਗਲਤ ਤਾਂ ਨਹੀਂ ਹੋਇਆ, ਪਰ ਲੜਕੀ ਦੇ ਲੱਗੀ ਬਹੁਤ ਜ਼ਿਆਦਾ ਹੋਈ ਹੈ। ਆਪਰੇਸ਼ਨ, ਹੈ ਨਾ, ਆਪਾਂ ਲੰਗਸ ਆਪਰੇਟ ਕਰਾਂਗੇ ਔਰ ਬ੍ਰੇਨ 'ਤੇ ਜੋ ਸੱਟ ਲੱਗੀ ਹੈ, ਉਹ ਕਹਿੰਦੇ ਹਜੇ ਤੱਕ ਸਾਨੂੰ ਵੀ ਨਹੀਂ ਪਤਾ ਲੱਗ ਰਿਹਾ ਕਿ ਕਿੰਨੀ ਕੁ ਸੱਟ ਲੱਗੀ ਹੈ। ਤਾਂ ਉਹਨਾਂ ਨੇ ਆਪਰੇਸ਼ਨ ਕੀਤਾ, ਹੈ ਨਾ, ਰਿਪੇਅਰ ਕੀਤੀ ਪਾਈਪ ਅੰਦਰ ਦੀ। ਤਾਂ ਉਹ ਰਿਪੇਅਰ ਤੋਂ ਬਾਅਦ ਕਹਿੰਦੇ ਕਿ ਪਤਾ ਨਹੀਂ ਕਿ ਹਜੇ ਕਰੂਸ਼ੀਅਲ ਹੈ ਕਿ ਬਚੇਗੀ ਨਹੀਂ ਬਚੂਗੀ, ਹੈ ਨਾ। ਪਰ ਮੇਰੇ ਮਨ ਦੇ ਵਿੱਚ ਇੱਕ ਹੀ ਚੀਜ਼ ਸੀ ਕਿ ਮੈਂ ਉਹਨੂੰ ਫੜਨਾ। ਈਵਨ ਆਪਰੇਸ਼ਨ ਤੋਂ ਪਹਿਲਾਂ ਵੀ ਡਾਕਟਰਸ ਨੇ ਜਦੋਂ ਪੇਰੈਂਟਸ ਨੂੰ ਬੋਲਿਆ ਕਿ ਤੁਸੀਂ ਇੱਕ ਵਾਰ ਮਿਲ ਲਓ, ਕਿਉਂਕਿ ਕੁਝ ਨਹੀਂ ਪਤਾ ਹੁੰਦਾ ਆਪਰੇਸ਼ਨ ਤੋਂ ਬਾਅਦ ਪੇਸ਼ੈਂਟ ਬਚੂਗਾ ਕਿ ਨਹੀਂ ਬਚੂਗਾ। ਮੈਂ ਉਦੋਂ ਵੀ ਆਪਣੀ ਮੰਮੀ ਨੂੰ ਇਸ਼ਾਰਾ ਕੀਤਾ ਕਿ ਮੈਨੂੰ ਕੁਝ ਨਹੀਂ ਹੁੰਦਾ, ਮੈਂ ਜਿੰਦਾ ਵਾਪਿਸ ਆਉਂਗੀ। ਆਪਰੇਸ਼ਨ ਹੋਏ, ਰਾਤ ਤੱਕ ਮੈਂ ਇਹ ਬੋਲਣਾ ਸ਼ੁਰੂ ਕਰਤਾ ਸੀਗਾ ਕਿ ਮੈਂ ਸਕੈਚ ਬਣਵਾਉਣਾ ਹੈ।
ਇਹ ਅਗਲੇ ਦਿਨ ਪਰਨੀਤ ਕੌਰ ਜੀ, ਜੋ ਕੈਪਟਨ ਅਮਰਿੰਦਰ ਸਿੰਘ ਜੀ ਦੇ ਵਾਈਫ ਹੈ ਨਾ, ਮਹਾਰਾਣੀ ਪਰਨੀਤ ਕੌਰ ਜੀ, ਉਹ ਮੈਨੂੰ ਮਿਲਣ ਜਦੋਂ ਆਏ ਤਾਂ ਉਹਨਾਂ ਨੂੰ ਵੀ ਮੈਂ ਇੱਕ ਹੀ ਗੱਲ ਕਹੀ ਕਿ ਮੈਮ, ਮੈਂ ਨਾ ਸਕੈਚ ਬਣਵਾਉਣਾ, ਮੈਨੂੰ ਉਹਦੀ ਸ਼ਕਲ ਯਾਦ ਹੈ, ਮੈਂ ਉਹਨੂੰ ਫੜਨਾ ਹੈ, ਉਹਨੇ ਮੈਨੂੰ ਮਾਰਿਆ ਬਿਨਾਂ ਗੱਲ।
ਇੰਨੀਆਂ ਸੱਟਾਂ ਲੱਗੀਆਂ ਬ੍ਰੇਨ 'ਚ ਵੀ ਤਾਂ, ਪਰ ਉਹ ਉਹਦੀ ਉਹਦੀ ਜਿਹੜੀ ਸ਼ਕਲ ਸੀ ਉਹ ਛਪੀ ਗਈ ਦਿਮਾਗ 'ਚ।
ਉਹਦੀ ਸ਼ਕਲ ਮੇਰੇ ਮਨ 'ਚ ਉਦੋਂ ਹੀ ਛਪ ਗਈ ਸੀ ਜਦੋਂ ਮੈਨੂੰ ਮਾਰ ਰਿਹਾ ਸੀ ਨਾ, ਮੈਂ ਕਿਹਾ ਸੀ ਇਹਨੂੰ ਮੈਂ ਫੜੂੰਗੀ। ਤਾਂ ਮੈਂ ਕਿਹਾ ਮੈਂ ਸਕੈਚ ਬਣਵਾ ਸਕਦੀ ਹਾਂ। ਤਾਂ ਉਹਨਾਂ ਨੇ ਸਕੈਚ ਸਪੈਸ਼ਲਿਸਟ ਨੂੰ ਬੁਲਾਇਆ, ਤਾਂ ਸਕੈਚ ਸਪੈਸ਼ਲਿਸਟ ਨੂੰ ਬੁਲਾਇਆ, ਸਕੈਚ ਬਣਿਆ ਔਰ ਸਕੈਚ ਬਣਨ ਤੋਂ ਬਾਅਦ ਉਹਦੇ ਵਰਗੇ, ਉਦੋਂ ਕੇਸ ਐਸਐਸਪੀ ਮਾਨਸਰ ਦੇ ਅੰਡਰ ਸੀਗਾ, ਤੇ ਉਹਨਾਂ ਨੇ ਉਹਦੇ ਵਰਗੇ ਤਿੰਨ ਬੰਦੇ ਲੱਭ ਲਏ, ਹੈ ਨਾ, ਉਸ ਬੰਦੇ ਉਸ ਸਕੈਚ ਵਰਗੇ। ਤਾਂ ਜਦੋਂ ਚੌਦਾਂ ਤਰੀਕ ਨੂੰ ਰਾਤ ਨੂੰ ਉਹਨਾਂ ਨੂੰ ਮੇਰੇ ਸਾਹਮਣੇ ਯੂਨੀਵਰਸਿਟੀ ਵਾਲਿਆਂ ਨੇ ਸਟ੍ਰਾਈਕ ਵੀ ਕਰਤੀ, ਸਾਰੇ ਸਟੂਡੈਂਟਸ ਨੇ, ਕਿ ਯੂਨੀਵਰਸਿਟੀ ਦੀ ਕਿਸੇ ਸਟੂਡੈਂਟ ਨਾਲ ਇਹ ਚੀਜ਼ ਹੋ ਗਈ ਹੈ ਨਾ। ਪੰਜਾਬੀ ਯੂਨੀਵਰਸਿਟੀ ਪਟਿਆਲਾ, ਬਹਾਦਰਗੜ੍ਹ ਤੱਕ ਜੋ ਸਟੂਡੈਂਟ ਸੀਗੇ ਉਹ ਰੋਡ 'ਤੇ ਹੀ ਬੈਠੇ ਹੋਏ ਸੀਗੇ। ਇਹਨਾਂ ਨੇ ਪੂਰਾ ਪਟਿਆਲਾ ਚੰਡੀਗੜ੍ਹ ਰੋਡ ਜਾਮ ਕਰਤਾ ਸੀ ਤੇ ਪੁਲਿਸ ਵਾਲਿਆਂ ਨੇ ਉਹ ਤਿੰਨ ਬੰਦਿਆਂ ਨੂੰ ਲੱਭ ਲਿਆ ਜਿਹੜੇ ਉਹ ਸਕੈਚ ਵਰਗੇ ਲੱਗਦੇ ਸੀ। ਤਾਂ ਰਾਤ ਨੂੰ ਜਦੋਂ ਮੈਨੂੰ ਕਿਹਾ ਗਿਆ ਕਿ ਆਪਾਂ ਇਹਨਾਂ ਤਿੰਨਾਂ ਚੋਂ ਪਹਿਚਾਨਣਾ ਹੈ, ਹੈ ਨਾ, ਤਾਂ ਜਦੋਂ ਉਹ ਤਿੰਨੋਂ ਮੇਰੇ ਸਾਹਮਣੇ ਆਏ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਮੈਨੂੰ ਵੀ ਉਹ ਸੇਮ ਲੱਗੇ ਪਹਿਲਾਂ ਤਾਂ, ਕਿਉਂਕਿ ਉਹ ਸਕੈਚ ਮੈਂ ਬਣਵਾਇਆ ਹੋਇਆ ਸੀ ਔਰ ਤਿੰਨੋਂ ਉਹਦੇ ਨਾਲ ਮਿਲ ਰਹੇ ਸੀ ਕਿਤੇ ਨਾ ਕਿਤੇ। ਤੇ ਮੈਂ ਵੀ ਉਹਨੂੰ ਨੇ ਦੇਖਿਆ ਤਾਂ ਹਨੇਰੇ 'ਚ ਸੀ, ਤਾਂ ਕਿਤੇ ਨਾ ਕਿਤੇ ਮੈਂ ਵੀ ਹਲਕਾ ਜਿਹਾ ਕਨਫਿਊਜ਼ ਸੀ। ਪਰ ਮੈਨੂੰ ਇੱਕ ਚੀਜ਼ ਯਾਦ ਸੀ ਕਿ ਜਿਹਨੇ ਮੈਨੂੰ ਮਾਰਿਆ ਨਾ, ਉਹਦੇ ਪੇਟ 'ਤੇ ਮੈਂ ਜ਼ਖਮ ਕੀਤਾ ਸੀ ਪੈਨਸਿਲ ਹੀਲ ਮਾਰ ਕੇ। ਤਾਂ ਮੈਂ ਜੋ ਐਸਐਸਪੀ ਮਾਨਸਰ ਸੀ, ਮੈਂ ਉਹਨਾਂ ਨੂੰ ਕਿਹਾ ਕਿ ਇਹਨਾਂ ਦੀ ਟੀ-ਸ਼ਰਟਸ ਤੇ ਬਨੈਣਾ ਨਾ ਉਤਰਵਾ ਦਿਓ ਇਹਨਾਂ ਦੀਆਂ, ਤੇ ਕਿਉਂਕਿ ਉਹਨੂੰ ਮੈਂ ਵੀ ਮਾਰਿਆ, ਉਹਦੇ ਪੇਟ 'ਤੇ ਜ਼ਖਮ ਹੋਊਗਾ, ਮੈਂ ਪੈਨਸਿਲ ਹੀਲ ਮਾਰੀ ਸੀ ਉਹਦੇ। ਤਾਂ ਜਦੋਂ ਉਤਰਵਾਇਆ, ਇੱਕ ਦੇ ਉਸੀ ਜਗ੍ਹਾ 'ਤੇ ਜ਼ਖਮ ਮਿਲ ਗਿਆ। ਮੈਂ ਕਿਹਾ ਇਹੀ ਹੈ ਪੱਕਾ। ਜਦੋਂ ਮੈਂ ਇਹੀ ਕਿਹਾ ਤੇ ਉਹ ਬੰਦਾ ਬਹੁਤ ਡਰ ਗਿਆ, ਉਹਦੀ ਸ਼ਕਲ ਤੋਂ ਅੱਡ ਹੀ ਦਿਖਦਾ ਪਿਆ ਸੀਗਾ ਕਿ ਉਹਨੂੰ ਇੱਕ ਹੁੰਦਾ ਨਾ ਕਿ ਜਦੋਂ ਫੜਿਆ ਜਾਂਦਾ ਆਪਾਂ ਨਾ। ਤੇ ਫਿਰ ਉਹਨੂੰ ਸ਼ਨਾਖਤ ਤੇ ਲੈ ਉਹਨੂੰ ਲੈ ਕੇ ਗਏ ਰਾਤ ਨੂੰ ਰਿਮਾਂਡ 'ਤੇ, ਉਹ ਸਵੇਰ ਤੱਕ ਨਾ ਮੰਨ ਗਿਆ ਆਪਣਾ ਕਿ ਮੈਂ ਹੀ ਹਾਂ। ਤੇ ਉਹ ਇਨਸਾਨ, ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਦੀ ਹਾਂ, ਉਹ ਦੋ ਦਿਨਾਂ ਤੋਂ ਨਾ ਆਟੋ ਵਾਲੇ ਇੱਕ ਯੂਨੀਅਨ ਬਣਾ ਕੇ ਨਾ ਸਾਰੇ ਘੁੰਮ ਰਹੇ ਸੀ ਮਨਪ੍ਰੀਤ ਨੂੰ ਇਨਸਾਫ ਦਿਵਾਉਣਾ ਕਿ ਸਾਡੇ ਕਿਸੇ ਆਟੋ ਵਾਲੇ ਨੇ ਹੀ ਇਹਨੂੰ ਮਾਰਿਆ। ਤੇ ਆਟੋ ਵਾਲੇ ਖੁਦ ਸਟ੍ਰਾਈਕ ਕਰਕੇ ਬੈਠੇ ਸੀ।
ਉਹਦੇ ਖਿਲਾਫ, ਆਪਣੇ ਬੰਦੇ ਦੇ ਖਿਲਾਫ?
ਹਾਂ, ਨਹੀਂ ਨਹੀਂ, ਆਟੋ ਵਾਲੇ ਸਟ੍ਰਾਈਕ ਕਰਕੇ ਬੈਠੇ ਸੀ, ਉਹ ਉਸ ਗਰੁੱਪ ਦਾ ਲੀਡਰ ਬਣਿਆ ਹੋਇਆ ਸੀ।